ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਜਿਵੇਂ ਕਿ ਗਰਮੀ ਨੇ ਜ਼ੋਰ ਫੜ ਲਿਆ ਜੀ, ਤੇ ਆਪਾਂ ਵੀ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਕਾਟਨ ਦੇ ਪ੍ਰਿੰਟਡ ਸੂਟਸ। ਹੁਣ ਬਸ ਆਪਣੀਆਂ ਰੈਗੂਲਰ ਵੀਡੀਓਜ਼ ਆਉਣਗੀਆਂ ਕਾਟਨ ਦੇ ਸੂਟਸ ਦੀਆਂ। ਤੁਸੀਂ ਜਲਦੀ ਜਲਦੀ ਆਪਣੇ ਆਰਡਰਸ ਬੁੱਕ ਕਰਕੇ ਗਰਮੀ ਵਾਲੇ ਸੂਟਸ ਬਣਾ ਕੇ ਗਰਮੀ ਤੋਂ ਰਾਹਤ ਪਾ ਸਕਦੇ ਹੋ। ਹਾਂਜੀ, ਆਪਣਾ ਇਹ ਵਾਲਾ ਹੈ ਪਹਿਲਾ ਕਲਰ, ਪਾਊਡਰ ਬਲੂ ਸ਼ੇਡ ਦੇ ਉੱਪਰ ਹੈ। ਤੁਸੀਂ ਦੇਖੋਗੇ ਪ੍ਰਿੰਟਿੰਗ ਹੈਗੀ ਜਿਹੜੀ ਬਹੁਤ ਸੋਹਣੀ ਹੈ, ਕਿਸੇ ਵੀ ਕਲਰ ਨੂੰ ਤੁਸੀਂ ਹਾਈਲਾਈਟ ਕਰ ਸਕਦੇ ਹੋ। ਬੜਾ ਹੀ ਸੋਹਣਾ ਜਿਹਾ ਇਸ ਦੇ ਵਿੱਚ ਫਰੋਜ਼ੀ ਕਲਰ ਹੈ, ਪੀਚ ਕਲਰ ਹੈ, ਵਾਈਟ ਕਲਰ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਪੈਟਰਨ ਬਹੁਤ ਸੋਹਣਾ ਬਣਿਆ ਹੋਇਆ, ਜਿਵੇਂ ਆਪਾਂ ਥੋੜਾ ਜਿਹਾ ਫਲਾਵਰਸ ਵਾਲੇ ਪ੍ਰਿੰਟਸ ਤੋਂ ਹਟ ਕੇ ਕੁਛ। ਆਲ ਓਵਰ ਸੂਟਸ ਰਹਿਣਗੇ। ਮੈਚਿੰਗ ਕਰਵਾਉਣੀ ਹੈ ਤੁਸੀਂ ਕਰਵਾ ਸਕਦੇ ਹੋ ਜੀ, ਪਰ ਜੋ ਤੁਹਾਨੂੰ ਪ੍ਰਾਈਸ ਸ਼ੋ ਹੋਏਗਾ ਉਹ ਆਲ ਓਵਰ ਸੂਟ ਦਾ ਹੋਏਗਾ, ਵਿਦਆਊਟ ਦੁਪੱਟਾ ਸੂਟ ਰਹਿਣਗੇ। ਨੈਕਸਟ ਇਹ ਵਾਲਾ ਪ੍ਰਿੰਟ ਹੈ ਜੀ। ਬੇਸ ਹੈ ਜਿਹੜਾ ਵਾਈਟ ਕਲਰ ਦਾ ਇਸ ਦਾ, ਇਸ ਤਰ੍ਹਾਂ ਦੇ ਨਾਲ ਪ੍ਰਿੰਟਿੰਗ ਦੇ ਵਿੱਚ, ਠੀਕ ਹੈ। ਹਰ ਤਰ੍ਹਾਂ ਦਾ ਪ੍ਰਿੰਟ ਬਣਿਆ ਹੋਇਆ, ਮੀਡੀਅਮ ਜਿਹਾ ਪ੍ਰਿੰਟ ਹੈ, ਕੋਈ ਬਹੁਤੇ ਵੱਡੇ ਫਲਾਵਰਸ ਨਹੀਂ ਹੈਗੇ ਇਸ ਦੇ ਉੱਪਰ। ਨੈਕਸਟ ਇਹ ਵਾਲਾ ਜੀ, ਪਿੰਕ ਕਲਰ ਦਾ ਬੇਸ ਰਹੇਗਾ, ਯੈਲੋ ਤੇ ਫਰੋਜ਼ੀ ਕਲਰ ਦੇ ਉੱਪਰ ਹੈਗੇ ਆ ਜਿਹੜੇ, ਸੌਰੀ, ਸੀ ਗ੍ਰੀਨ ਕਲਰ ਦੇ ਜਿਹੜੇ ਹੈਗੇ ਫਲਾਵਰਸ ਰਹਿਣਗੇ। ਵਾਈਟ ਕਲਰ ਵੀ ਹੈ ਵਿੱਚ, ਕਿਸੇ ਵੀ ਕਲਰ ਨੂੰ ਹਾਈਲਾਈਟ ਕਰਵਾ ਸਕਦੇ ਹੋ। ਹਾਂਜੀ, ਤੁਸੀਂ ਲਾਈਨਿੰਗ ਪੁੱਛੋਗੇ ਵੀ ਇਹਨਾਂ ਦੇ ਸੂਟਾਂ ਦੇ ਨੀਚੇ ਲਾਈਨਿੰਗ ਲੱਗੂਗੀ ਜਾਂ ਨਹੀਂ, ਇਹ ਤੁਹਾਡੇ ਤੇ ਡਿਪੈਂਡ ਕਰਦਾ ਜੀ। ਅਗਰ ਕਿਸੇ ਨੂੰ ਹੁੰਦਾ ਕਿ ਬਿਲਕੁਲ ਵੀ ਸੀ ਥਰੂ ਨਾ ਹੋਵੇ, ਫਿਰ ਤੁਹਾਨੂੰ ਫੁੱਲ ਵੈਲ ਲਾਈਨਿੰਗ ਇਸ ਦੇ ਨੀਚੇ ਲਗਵਾਉਣੀ ਪਊਗੀ ਜੀ। ਜੇ ਤੁਸੀਂ ਲੂਜ਼ ਫਿਟ ਵੇਅਰ ਕਰਦੇ ਹੋ, ਫਿਰ ਕੋਈ ਜ਼ਰੂਰਤ ਵੀ ਨਹੀਂ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਇਹ ਵੀ ਦੇਖੋ ਪ੍ਰਿੰਟ ਕਿੱਡਾ ਸੋਹਣਾ ਹੈ। ਮਹਿੰਦੀ ਕਲਰ ਹੈ ਇਸ ਦੇ ਵਿੱਚ, ਪੀਚ, ਪਿੰਕ, ਬਲੈਕ, ਕਿਹੜਾ ਮਰਜ਼ੀ ਕਲਰ ਹੈ ਜਿਹੜਾ ਤੁਸੀਂ ਹਾਈਲਾਈਟ ਕਰਵਾ ਸਕਦੇ ਹੋ। ਹੈਗਾ ਜੀ ਪੀਚ ਪਿੰਕ ਕਲਰ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਬਾਰਡਰ ਬਣਿਆ ਹੋਇਆ। ਇਸ ਨੂੰ ਵੀ ਤੁਸੀਂ ਆਲ ਓਵਰ ਵੀ ਬਣਾ ਸਕਦੇ ਹੋ। ਇਹਨਾਂ ਦੇ ਵਿੱਚੋਂ ਕਿਸੇ ਵੀ ਕਲਰ ਦੀ ਸਾਡੇ ਤੋਂ ਤੁਸੀਂ ਮੈਚਿੰਗ ਕਰਵਾ ਸਕਦੇ ਹੋ। ਕੱਲੀਆਂ ਸ਼ਰਟਸ ਤੁਹਾਨੂੰ ਨਹੀਂ ਮਿਲਣਗੀਆਂ ਜੀ, ਪਲੀਜ਼ ਓਨਲੀ ਸ਼ਰਟਸ ਦੇ ਲਈ ਮੈਸੇਜ ਨਾ ਕਰਿਓ। ਹਾਂ, ਅਗਰ ਤੁਸੀਂ ਇਹਨਾਂ ਦੇ ਵਿੱਚੋਂ ਸਾਡੇ ਤੋਂ ਕੱਲਾ ਕੁੜਤਾ ਸਟਿਚ ਕਰਵਾਉਣਾ, ਫਿਰ ਅਸੀਂ ਤੁਹਾਨੂੰ ਕੱਲਾ ਕੁੜਤਾ ਦੇ ਸਕਦੇ ਹਾਂ। ਮਤਲਬ ਸਟੱਫ ਨਹੀਂ ਤੁਹਾਡੇ ਤੱਕ ਕੱਲੇ ਕੁੜਤੇ ਦਾ ਜਾਂ ਕੱਲੀ ਸ਼ਰਟ ਦਾ ਅਸੀਂ ਪਹੁੰਚਾ ਸਕਦੇ, ਕਿਉਂਕਿ ਸਾਨੂੰ ਜੀ ਪਾਰਸਲ ਦੇ ਚਾਰਜਸ ਉਨੇ ਹੀ ਪੈ ਜਾਣੇ ਹੁੰਦੇ ਆ। ਹਾਂਜੀ, ਇਹਦਾ ਹੈਗਾ ਜਿਹੜਾ ਬੇਸ ਹੈ ਉਹ ਨੇਵੀ ਬਲੂ ਕਲਰ ਦਾ। ਨੇੜੇ ਤੋਂ ਤੁਸੀਂ ਦੇਖ ਸਕਦੇ ਹੋ, ਬੜੀਆਂ ਛੋਟੀਆਂ ਛੋਟੀਆਂ ਬੂਟੀਆਂ ਬੜੀਆਂ ਪਿਆਰੀਆਂ ਬਣੀਆਂ ਹੋਈਆਂ ਨੇ ਸਾਰੇ ਦੇ ਵਿੱਚ। ਨੈਕਸਟ ਇਹ ਵਾਲਾ ਹੈਗਾ ਜੀ, ਨਿਓਨ ਸ਼ੇਡ ਦਾ ਬੇਸ ਰਹੇਗਾ, ਬੜਾ ਹੀ ਪਿਆਰਾ ਜਿਹਾ ਆਫ ਵਾਈਟ ਉੱਪਰ ਹੈਗਾ ਜਿਹੜਾ ਪੈਟਰਨ ਹੈ ਬਣਿਆ ਹੋਇਆ।
ਮਸਟਰਡ ਕਲਰ ਹੈ ਜੀ ਨੈਕਸਟ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਵਾਈਟ ਹੈਗਾ ਜਿਹੜੀ ਉੱਪਰ ਪ੍ਰਿੰਟਿੰਗ ਹੈ। ਜਿਹੜੇ ਫੋਰਨ ਤੋਂ ਵੀ ਭੈਣਾਂ ਸਾਨੂੰ ਦੇਖ ਰਹੀਆਂ ਨੇ, ਤੁਸੀਂ ਇਹ ਵਾਲੇ ਸੂਟਸ ਅਗਰ ਸਾਡੇ ਨਾਲ ਜੁੜਨਾ ਚਾਹੁੰਦੇ ਹੋ, ਪਹਿਲਾਂ ਸਸਤੇ ਸੂਟਾਂ ਦੇ ਨਾਲ ਸਾਡੇ ਤੋਂ ਫਿਟਿੰਗ ਵਗੈਰਾ ਤੁਸੀਂ ਆਪਣੀ ਟੈਸਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹਨਾਂ ਸੂਟਸ ਦੇ ਨਾਲ ਸਾਡੇ ਤੋਂ ਸ਼ੁਰੂਆਤ ਕਰ ਸਕਦੇ ਹੋ। ਹਾਂਜੀ, ਇਹ ਵਾਲਾ ਬੇਸ ਇਸ ਦਾ ਬਲੈਕ ਕਲਰ ਦਾ, ਪਰ ਭਰਮਾ ਪ੍ਰਿੰਟ ਹੋਣ ਦੇ ਕਾਰਨ ਇਸ ਦੇ ਵਿੱਚ ਬਲੈਕ ਕਲਰ ਕੋਈ ਬਹੁਤਾ ਦਿਖਦਾ ਨਹੀਂ, ਤੁਸੀਂ ਦੇਖ ਸਕਦੇ ਹੋ ਇਸ ਚੀਜ਼ ਨੂੰ। ਬਸ ਇੱਥੇ ਜੀ ਆ ਜਿੱਦਾਂ ਇੱਥੋਂ ਪਤਾ ਲੱਗਦਾ ਕਿ ਹਾਂ ਇਹਦਾ ਬੇਸ ਆ ਜਿਹੜਾ ਬਲੈਕ ਕਲਰ ਦਾ, ਛੋਟਾ ਛੋਟਾ ਪ੍ਰਿੰਟ ਹੈਗਾ ਜਿਹੜਾ ਪੂਰਾ ਭਰਮਾ ਸੂਟ ਹੈਗਾ ਜਿਹੜਾ ਇਹ ਬਣਿਆ ਹੋਇਆ। ਇੱਕ ਕਲਰ ਇਹ ਹੈ ਇਸ ਦੇ ਵਿੱਚ, ਇਹਨਾਂ ਚੋਂ ਕੋਈ ਵੀ ਕਲਰ ਤੁਸੀਂ ਲੈ ਸਕਦੇ ਹੋ। ਜਿਹੜਾ ਵੀ ਸੂਟ ਪਸੰਦ ਆਉਂਦਾ ਜਾਂਦਾ ਜੀ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜਦੇ ਜਾਓ, ਜੋ ਵੀ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ। ਜਿਨ੍ਹਾਂ ਨੂੰ ਮੈਸੇਜ ਨਹੀਂ ਕਰਨੇ ਆਉਂਦੇ ਹੁੰਦੇ ਜੀ, ਮੋਸਟ welcome, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਇਸ ਤਰ੍ਹਾਂ ਦੇ ਨਾਲ ਆ ਬੇਸ ਇਸ ਦਾ ਵੀ ਬਲੈਕ ਹੀ ਰਹਿਣਾ ਜੀ। ਇਹ ਅਸੀਂ ਤਾਂ ਦੱਸ ਰਹੇ ਹਾਂ ਕਿਉਂਕਿ ਕਈਆਂ ਨੂੰ ਵਹਿਮ ਹੁੰਦਾ ਬਲੈਕ ਤੇ ਬਲੂ ਕਲਰ ਦਾ। ਨੈਕਸਟ ਇਹ ਹੈ ਜੀ, ਯੈਲੋ ਕਲਰ ਹੈ, ਉੱਪਰ ਫਰੋਜ਼ੀ ਪ੍ਰਿੰਟ ਬਣਿਆ ਹੋਇਆ ਇਸ ਤਰ੍ਹਾਂ ਦੇ ਨਾਲ। ਜਸਟ ਪਾਈਪਿੰਗ ਵਗੈਰਾ ਕਢਵਾ ਕੇ ਵੀ ਤੁਸੀਂ ਸਟਿਚ ਕਰਵਾ ਸਕਦੇ ਹੋ, ਤੁਹਾਨੂੰ ਵਿਦਆਊਟ ਸਟਿਚਿੰਗ ਮਿਲ ਜਾਣਗੇ ਜੀ ਸੂਟ ਆਪਣੇ ਕੋਲ। ਇਹ ਖਾਦੀ ਕਾਟਨ ਦੇ ਉੱਪਰ ਹੈ ਜੀ, ਬਲੌਕ ਪ੍ਰਿੰਟ ਬਣਿਆ ਹੋਇਆ ਇਸ ਤਰ੍ਹਾਂ ਦੇ ਨਾਲ। ਇਹ ਉਤਰਨ ਵਾਲਾ ਨਹੀਂ ਹੈ ਬਿਲਕੁਲ ਵੀ। ਆ ਦੇਖੋ, ਮੈਂ ਆਪਣਾ ਨੇਲ ਦੇ ਨਾਲ ਇਸ ਨੂੰ ਕਰ ਰਹੀ ਹਾਂ ਸਕ੍ਰੈਚ, ਬਿਲਕੁਲ ਵੀ ਕਿਤੋਂ ਵੀ ਕੁਝ ਵੀ ਨਹੀਂ ਉਤਰ ਰਿਹਾ। ਬੇਫਿਕਰ ਹੋ ਕੇ ਤੁਸੀਂ ਪਰਚੇਜ਼ ਕਰ ਸਕਦੇ ਹੋ। ਇਹਨਾਂ ਦੇ ਕੁੜਤੇ ਵੀ ਬਹੁਤ ਸੋਹਣੇ ਬਣਨੇ ਆ, ਕੋਟ ਸੈੱਟ ਬਹੁਤ ਵਧੀਆ ਬਣਨਗੇ, ਗਫ ਕੱਪੜਾ ਵਿਦਆਊਟ ਲਾਈਨਿੰਗ ਵੀ ਵੇਅਰ ਕਰ ਸਕਦੇ ਹੋ। ਅੱਗੇ ਇਹ ਵਾਲਾ ਕਲਰ ਹੈ ਜੀ, ਬੜਾ ਹੀ ਪਿਆਰਾ ਜਿਹਾ ਸਕਾਈ ਬਲੂ ਕਲਰ ਹੈ, ਉੱਪਰ ਇਸ ਤਰ੍ਹਾਂ ਦੇ ਨਾਲ ਪ੍ਰਿੰਟਿੰਗ ਹੈਗੀ ਹੈ। ਜਿਹੜੇ ਇਸ ਤਰ੍ਹਾਂ ਦੇ ਬੇਸ ਕਲਰ ਹੁੰਦੇ ਆ, ਉਹਨਾਂ ਨੂੰ ਤੁਸੀਂ ਵਿਦਆਊਟ ਲਾਈਨਿੰਗ ਬਣਾ ਸਕਦੇ ਹੋ। ਜਦੋਂ ਆ ਜਾਂਦਾ ਜੀ white, off white, baby pink colour, ਤਾਂ ਉਹਨਾਂ ਦੇ ਨੀਚੇ ਆਪਾਂ ਨੂੰ ਲਾਈਨਿੰਗ ਲਗਾਉਣੀ ਪੈਂਦੀ ਹੈ ਸ਼ਰਟ ਦੇ ਲਈ। ਬਾਟਮ ਤੁਸੀਂ ਸਕਿਪ ਕਰ ਸਕਦੇ ਹੋ। ਇਹ ਦੇਖੋ ਜੀ ਕਿੰਨੀ ਸੋਹਣੀ ਪ੍ਰਿੰਟਿੰਗ ਹੈ, ਲਾਈਨਸ ਦੀਆਂ ਲਾਈਨਸ ਬਣੀਆਂ ਹੋਈਆਂ ਤੇ ਛੋਟੇ ਛੋਟੇ ਜਿਹੇ ਡਾਟਸ ਟਾਈਪ ਪੈਟਰਨ ਬਣਿਆ ਹੋਇਆ ਵਿੱਚ। ਬਹੁਤ ਸੋਹਣਾ ਸੂਟ ਹੈ ਇਹ ਵੀ। ਨੈਕਸਟ ਇਹ ਵਾਲਾ ਜੀ, ਇਹ ਰੈਗੂਲਰ ਵੀਅਰਿੰਗ ਆਈਟਮਸ ਹੈਗੀਆਂ ਨੇ, ਤੁਸੀਂ ਜਿੱਦਾਂ ਮਰਜ਼ੀ ਇਹਨਾਂ ਨੂੰ ਵੇਅਰ ਕਰ ਸਕਦੇ ਹੋ ਇਸ ਤਰ੍ਹਾਂ ਦੇ ਨਾਲ। ਜਿਨ੍ਹਾਂ ਦੀ ਸਾਡੇ ਕੋਲ ਸਟਿਚਿੰਗ ਹੁੰਦੀ ਹੈ ਜੀ ਪ੍ਰੋਪਰ, ਤੁਹਾਨੂੰ ਅਸੀਂ ਵਾਸ਼ ਕਰਨ ਤੋਂ ਬਾਅਦ ਤੁਹਾਡਾ ਸੂਟ ਸਟਿਚ ਕਰਵਾਉਣਾ ਹੁੰਦਾ। ਕਾਟਨ ਦਾ ਤੁਸੀਂ ਪਲੇਨ ਸਟੱਫ ਵੀ ਲਾਉਂਗੇ ਤਾਂ ਵੀ ਅਸੀਂ ਵਾਸ਼ ਕਰਕੇ ਫਿਰ ਉਸ ਦੇ ਉੱਪਰ ਐਮਬ੍ਰੋਇਡਰੀ ਕਰਵਾਉਣੀ ਹੁੰਦੀ ਹੈ।
ਹਾਂਜੀ, ਤੇ ਅੱਗੇ ਵਾਲਾ ਸੂਟ ਆ ਪਿੰਕ ਕਲਰ ਦੇ ਉੱਪਰ ਬਹੁਤ ਹੀ ਸੋਹਣੇ ਟਰੀ ਬਣੇ ਹੋਏ ਨੇ ਇਸ ਤਰ੍ਹਾਂ ਦੇ ਨਾਲ। ਇਹ ਵਾਲਾ ਪੈਟਰਨ ਵੀ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ, ਸੂਦਿੰਗ ਜਿਹਾ ਇਫੈਕਟ ਦਿੰਦਾ ਗਰਮੀ ਦੇ ਵਿੱਚ। ਨੈਕਸਟ ਇਹ ਵਾਲਾ ਕਲਰ ਹੈ ਜੀ, ਨਿਓਨ ਸ਼ੇਡ ਹੈ ਵੀ। ਇਸ ਤਰ੍ਹਾਂ ਦੇ ਨਾਲ ਪੈਟਰਨ ਬਣਿਆ ਹੋਇਆ ਇਸ ਦੇ ਉੱਪਰ। ਆਪਾਂ ਤੁਹਾਨੂੰ ਪ੍ਰੋਪਰ ਟਾਈਮ ਦੇ ਰਹੇ ਹਾਂ, ਤੁਸੀਂ ਸਕਰੀਨਸ਼ਾਟ ਲੈਂਦੇ ਜਾਓ। ਪਹਿਲਾਂ ਆਪਾਂ ਇਸ ਦੇ ਵਿੱਚ ਤੁਹਾਨੂੰ ਦਿਖਾਇਆ ਸੀ ਪਿੰਕ ਕਲਰ ਜੀ, ਇਹ ਹੈਗਾ ਸਕਾਈ ਬਲੂ ਕਲਰ। ਇਸ ਤਰ੍ਹਾਂ ਬਾਰਡਰ ਵੀ ਆਏਗਾ, ਉੱਪਰ ਨੂੰ ਬੂਟੀ ਵੀ ਆਏਗੀ। ਬਹੁਤ ਹੀ ਜ਼ਿਆਦਾ ਨਾ ਸੌਫਟ ਕੱਪੜਾ ਹੈ। ਨੈਕਸਟ ਇਹ ਵਾਲਾ ਜੀ, ਇਸ ਤਰ੍ਹਾਂ ਦੇ ਨਾਲ। ਅਗਰ ਤੁਸੀਂ ਡਾਰਕ ਕਲਰ ਕੋਈ ਨਹੀਂ ਬਣਾਉਣਾ ਚਾਹੁੰਦੇ, ਵੈਸੇ ਤਾਂ ਆਪਾਂ ਕੋਈ ਬਹੁਤੇ ਡਾਰਕ ਕਲਰਸ।